ਜਦੋਂ ਤਨਖਾਹ ਲੱਗੀ, ਸੁਖਬੀਰ ਬਾਦਲ ਵੀ ਆਪਾਂ ਦੇਖਿਆ ਵੀਲ ਚੇਅਰ 'ਤੇ ਸੀ, ਪੈਰ ਦੇ ਵਿੱਚ ਫ੍ਰੈਕਚਰ ਸੀ, ਢੀਂਡਸਾ ਸਾਹਿਬ ਵੀ ਵੀਲ ਚੇਅਰ 'ਤੇ ਸੀ। ਅੱਜ ਜਦੋਂ ਅਰਦਾਸ ਹੋਣੀ ਸੀ, ਢੀਂਡਸਾ ਸਾਹਿਬ ਜੀ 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 ਕੱਲ੍ਹ ਅਰਦਾਸ ਵੇਲੇ ਢੀਂਡਸਾ ਸਾਹਿਬ ਤੁਰੇ ਆ ਰਹੇ ਸੀ, ਚਲੋ ਹਾਲਾਂਕਿ ਫੜਿਆ ਹੋਇਆ ਸੀਗਾ, ਪਰ ਇਹ ਚੰਦ ਕੁ ਦਿਨਾਂ ਦੇ ਵਿੱਚ ਇੰਨਾ ਬਦਲਾਅ ਕਿਵੇਂ ਆ ਗਿਆ ਜੀ?
ਨਹੀਂ, ਉਹ ਕੱਲ੍ਹ ਹੋਈ ਹੈ ਸਰ, ਕੱਲ੍ਹ ਹੋਈ, ਅੱਜ ਨਹੀਂ ਹੋਈ ਜੀ। ਕੀ ਪਤਾ ਜੀ, ਇਹ ਤੇ ਹੁਣ ਕੋਈ ਉਹਨਾਂ ਦਾ ਡਾਕਟਰ ਹੀ ਦੱਸ ਸਕਦਾ ਜਾਂ ਢੀਂਡਸਾ ਸਾਹਿਬ ਦੱਸ ਸਕਦੇ ਆ।
ਹੂੰ
ਫਿਰ ਇਹਦਾ ਮਤਲਬ ਇਹ ਆ ਕਿ ਪਹਿਲਾਂ ਉਹ ਵੀਲ ਚੇਅਰ ਤੇ ਸਨ, ਸਜ਼ਾ ਜਿਹੜੀ ਹੋਈ ਉਹਨਾਂ ਨੂੰ ਧਾਰਮਿਕ ਤੌਰ ਤੇ, ਉਹ ਉਹਨਾਂ ਨੇ ਵੀਲ ਚੇਅਰ ਤੇ, ਉਹ ਦੇਖੋ ਵੀਲ ਚੇਅਰ ਵਾਲਾ ਮੈਨੂੰ ਤੇ ਫੰਡਾ ਪਤਾ ਨਹੀਂ, ਉਹ ਇੱਕ ਜਿਹੜੀ ਵੀਲ ਚੇਅਰ ਆ ਉਹਦੇ ਤੋਂ ਉੱਠ ਕੇ ਸੁਖਬੀਰ ਸਿੰਘ ਬਾਦਲ ਭੰਗੜਾ ਹੀ ਪਾਉਣ ਲੱਗ ਪਿਆ।
ਹੂੰ ਹੂੰ
ਉਹ ਸ਼ਾਇਦ ਕਿਸੇ ਨੇ ਉਹ ਜਿੱਦਾਂ ਉਹ ਨਹੀਂ, ਉਹ ਐਡਿਟ ਉਡਿਟ ਕਰ ਦਿੰਦੇ ਨੇ ਅੱਜ ਕੱਲ੍ਹ।
ਜੀ। ਵੀਡੀਓ ਬੜੀ ਵਾਇਰਲ ਹੋਈ ਉਹ ਵੀ। ਜੀ।
ਸੁਖਬੀਰ ਸਿੰਘ ਬਾਦਲ ਤੇ ਫਾਇਰ ਹੋਏ ਤੋਂ ਨਹੀਂ ਹਿੱਲ ਸਕੇ ਤੇ ਉਹਨਾਂ ਨੇ ਭੰਗੜਾ ਕੀ ਪਾਉਣਾ ਆ।
ਹੂੰ ਜੀ।
ਤਾਂ ਮਤਲਬ ਇਹ ਗੱਲ ਇਹ ਆ ਕਿ ਬਈ ਆ ਜਿਹੜਾ ਮਸਲਾ ਹੈ ਇਹ ਤੇ ਕਾਫੀ ਮੇਰੇ ਖਿਆਲ ਦੇ ਨਾਲ ਵਿਚਾਰਨ ਵਾਲਾ ਹੈ ਕਿ ਧਾਰਮਿਕ ਤੌਰ ਤੇ ਸਜ਼ਾ ਲੱਗੀ ਹੈ ਕਿਸੇ ਬੰਦੇ ਨੂੰ, ਤਾਂ ਉਸ ਤੋਂ ਬਾਅਦ ਹੋਇਆ ਕੀ ਆ ਕਿ ਸਜ਼ਾ ਭੁਗਤਦਿਆਂ ਹੀ ਉਹ ਬੰਦਾ ਰਿਸ਼ਟ ਪੁਸ਼ਟ ਹੋ ਗਿਆ ਹੈ।
ਹੂੰ ਜੀ। ਹੂੰ
ਇਹ ਤੇ ਬਹੁਤ, ਮੈਂ ਕਹਿੰਦਾ ਕਿ ਉਹਨਾਂ ਨੂੰ ਤੇ ਇੱਕ ਹੋਰ ਸ਼ੁਕਰਾਨੇ ਦੀ ਅਰਦਾਸ ਕਰਵਾ ਦੇਣੀ ਚਾਹੀਦੀ ਆ ਕਿ ਬਈ ਤੁਹਾਡਾ ਸਰੀਰ ਤੰਦਰੁਸਤ ਹੋ ਗਿਆ, ਬਈ ਤੁਹਾਡੀ ਤੇ ਵੀਲ ਚੇਅਰ ਜਿਹੜੀ ਆ ਉਹ ਤੁਹਾਡੇ ਨਾਲੋਂ ਲਹਿ ਗਈ ਆ।
ਬਿਲਕੁਲ ਬਿਲਕੁਲ ਬਿਲਕੁਲ। ਜੀ। ਉਹ ਤਾਂ ਖਹਿੜਾ ਛੁੱਟ ਗਿਆ ਬਿਲਕੁਲ।
ਹਾਂਜੀ, ਇਹਨਾਂ ਨੇ ਬਾਕੀ 15,78,600 ਕੁਛ ਰੁਪਈਏ ਜਿਹੜੇ ਸੀਗੇ ਉਹ ਵਾਪਸ ਕਰ ਦਿੱਤੇ ਇਸ਼ਤਿਹਾਰਾਂ ਦੇ।
ਜੀ ਜੀ।
ਮੇਨ ਗੱਲ ਇਹ ਆ, ਵੈਸੇ ਪੁਲਿਸ ਵਾਲੇ ਤੋਂ ਤੇ ਨੇਤਾ ਤੋਂ ਪੈਸੇ ਮੁੜਵਾਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹਦੇ 'ਚ ਜਿਹੜੇ ਜਥੇਦਾਰ ਉਹ ਤਗੜੇ ਵਗੇ ਨੇ, ਉਹਨਾਂ ਨੇ ਪੈਸੇ ਤੇ ਇਹਨਾਂ ਤੋਂ ਪਵਾ ਲਏ ਆ, ਨਹੀਂ ਤੇ ਬਹੁਤ ਔਖਾ ਹੁੰਦਾ।
ਹੂੰ ਬਿਲਕੁਲ। ਹੂੰ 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 ਜੀ।
ਸੋ ਗੱਲ ਇਹ ਆ ਕਿ ਚਲੋ ਉਹਨਾਂ ਦੀ ਅਰਦਾਸ ਹੋਈ ਆ, ਸਭ ਤੋਂ ਅਖੀਰ 'ਚ ਇਹਨਾਂ ਨੇ ਪੈਸੇ ਜਮ੍ਹਾਂ ਕਰਵਾ ਦਿੱਤੇ ਆ, ਪਰ ਮੇਰੇ ਖਿਆਲ ਦੇ ਨਾਲ ਇੱਕ ਸ਼ੁਕਰਾਨਾ ਇਹਨਾਂ ਨੂੰ ਕਰਨਾ ਚਾਹੀਦਾ।
ਹੂੰ ਜੀ ਜੀ। ਹੂੰ
ਵੀਲ ਚੇਅਰ ਮਤਲਬ ਕਿ ਉਹ ਠੀਕ ਆ, ਉਹ ਤੁਸੀਂ ਦੇਖੀ ਸੀਗੀ ਤਨਖਾਹ ਦੇ ਦੌਰਾਨ, ਹੁਣ ਮਤਲਬ ਕਿ ਖਤਮ ਹੁੰਦਿਆਂ ਵੀਲ ਚੇਅਰ ਵੀ ਖਤਮ ਹੋ ਗਈ ਆ, ਇਹਦਾ ਮਤਲਬ ਠੀਕ ਹੀ ਹੈ ਬਈ।
ਹੂੰ ਹੂੰ ਜੀ। ਤਨਖਾਹ ਵੀ ਖਤਮ ਹੋ ਗਈ।
ਹੁਣ ਮੈਂ ਹੋਰ ਕੀ ਕਹਾਂ, ਹੁਣ ਤੁਸੀਂ ਸਮਝਦਾਰ ਹੀ।
ਜੀ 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 ਜੀ। ਬਸ ਇੱਕ ਸੁਖਵੀਰ ਸੰਧੂ ਜੀ ਦਾ ਕਮੈਂਟ ਆਪਾਂ ਪੜ੍ਹ ਲੈਂਦੇ ਹਾਂ, ਉਹ ਕਹਿੰਦੇ ਕਿ ਗੁਰੂ ਜੀ ਨੇ ਬਖਸ਼ ਦਿੱਤਾ ਉਹਨਾਂ ਨੇ, ਆਪਾਂ ਵੀ ਇਹੀ ਮੰਨ ਲੈਂਦੇ ਹਾਂ।
ਬਸ ਫਿਰ ਇਹੀ ਮੰਨ ਸਕਦੇ ਜੀ, ਹੁਣ ਕੀ ਕਹੀਏ ਆਪਾਂ, ਹੁਣ ਬਜ਼ੁਰਗ ਆਦਮੀ ਨੇ, ਆਪਾਂ ਕਿਸੇ ਤੇ ਸਵਾਲ ਕੋਈ ਕਿੰਤੂ ਪਰੰਤੂ ਵੀ ਨਹੀਂ ਕਰ ਸਕਦੇ ਕਿ ਇਹਨਾਂ ਨੇ ਵੀਲ ਚੇਅਰ ਊਂ ਹੀ ਰੱਖੀ ਸੀਗੀ ਵੀ ਚਲੋ ਖੜ੍ਹ ਕੇ ਜਾਂ ਇੱਧਰ ਤੰਗ ਹੋਵਾਂਗੇ।
ਜੀ। ਹੂੰ ਹੂੰ ਜੀ। ਹੂੰ ਹੂੰ
ਪਰ ਗੱਲ ਇਹ ਆ ਕਿ ਬੜਾ ਕਹਿ ਲਓ ਕਿ ਇਹ ਵੀ ਕੌਤਕ ਹੀ ਹੈ ਨਾ ਵੀ ਸਜ਼ਾ ਖਤਮ ਹੁੰਦੇ ਆ, ਧਾਰਮਿਕ ਤਨਖਾਹ ਖਤਮ ਹੁੰਦੇ ਆ, ਵੀਲ ਚੇਅਰ ਦਾ ਵੀ ਜਿਹੜਾ ਸਫ਼ਰ ਹੈ ਖਤਮ ਹੋਇਆ।
ਹੂੰ ਜੀ ਜੀ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ ਭਾਈ, ਸਭ 'ਤੇ ਇੱਦਾਂ ਕਿਰਪਾ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਇਹ ਚੱਲਦਾ ਰਹੇ ਕੰਮ। ਮਿੰਟੂ ਜੀ, ਆਪਾਂ ਗੁਰਦੁਆਰਾ ਸਾਹਿਬਾਨ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰ ਰਹੇ ਹਾਂ ਅਤੇ ਕਈ ਬੇਅਦਬੀ ਦੇ ਕੇਸ ਦੀ ਆਪਾਂ ਗੱਲਬਾਤ ਕਰਦੇ ਹਾਂ ਅਤੇ ਕਈ ਜਿਹੜੀਆਂ ਸਾਹਮਣੇ ਹੋ ਜਾਂਦੀਆਂ ਨੇ। ਅੱਜ ਕੱਲ੍ਹ ਵੀਡੀਓ ਤੁਹਾਨੂੰ ਪਤਾ CCTV ਕੈਮਰੇ ਸਾਰੇ ਲੱਗੇ ਹੋਏ ਆ। ਪਟਿਆਲਾ ਦੇ ਗੁਰੂ ਘਰ ਦੇ ਵਿੱਚ ਇੱਕ ਬੀਬੀਆਂ ਹੀ ਆਪਸ ਦੇ ਵਿੱਚ ਝੜਪ ਝੜਪੀ ਹੋ ਗਈਆਂ, ਉਹਨਾਂ ਦਾ ਕੀ ਮਸਲਾ ਹੈ ਜੀ? ਕਾਹਦੇ ਪਿੱਛੇ ਗੁਰੂ ਘਰ ਦੇ ਵਿੱਚ ਹੀ ਉਹ?
ਚੌਧਰ
ਹੂੰ ਬਿਲਕੁਲ, ਇੱਕੋ ਹੀ ਸ਼ਬਦ ਵੱਡਾ ਚੌਧਰ ਹੈ ਨਾ, ਜਿਹਦੇ ਪਿੱਛੇ ਬੜਾ ਕੁਛ ਹੁੰਦਾ।
ਸਰ, ਚੌਧਰ ਹੋਰ ਕੀ ਹੈ ਜੀ? ਤੁਸੀਂ ਇੱਦਾਂ ਕਰਿਓ, ਇੰਗਲੈਂਡ, ਕੈਨੇਡਾ, ਅਮਰੀਕਾ, ਇੱਥੋਂ ਜਿਹੜੇ ਬੰਦੇ ਆਉਂਦੇ ਆ, ਹਾਲਾਂਕਿ ਸਾਰੇ ਨਹੀਂ, ਕੁਝ ਗੁਰੂ ਘਰਾਂ ਦੇ ਜਿਹੜੇ ਅਹੁਦੇਦਾਰ ਆ, ਪਦਵੀਦਾਰ ਆ, ਉਹਨਾਂ ਦੇ ਆਪਸ ਦੇ ਵਿੱਚ ਜਿਹੜੇ ਵਖਰੇਵੇਂ ਆ, ਕਿਤੇ ਚਰਚਾ ਤੇ ਕਰਕੇ ਦੇਖਿਓ।
ਹੂੰ ਜੀ ਜੀ। ਜੀ ਜੀ। ਹੂੰ
ਚਰਚਾ ਕਰਕੇ ਦੇਖੋ, ਤੁਹਾਨੂੰ ਦੱਸਣਗੇ ਕੀ ਹਾਲ ਹੁੰਦਾ ਸਰ।
ਜੀ।
ਇਹ ਆ ਫਰੀਦਕੋਟ ਤੋਂ ਪਿਛਲੇ ਦਿਨੀ ਵੀਡੀਓ ਵਾਇਰਲ ਹੋਇਆ ਸੀ, ਗੁਰੂ ਘਰ ਦੇ ਵਿੱਚ ਕਿਸ ਤਰ੍ਹਾਂ ਉਹ ਮਤਲਬ ਲੜ ਰਹੇ ਸੀਗੇ ਸਰ।
ਹੂੰ। ਬਿਲਕੁਲ।
ਇੱਕ ਤੇ ਇੱਕ ਥਾਂ ਦਾ ਵਰਤਾਰਾ ਨਹੀਂ ਹੈ।
ਹੂੰ ਹੂੰ।
ਇੱਥੇ ਜਿਹੜਾ ਆਜ਼ਾਦ ਨਗਰ ਪਟਿਆਲੇ ਦੇ ਵਿੱਚ ਗੁਰੂ ਘਰ ਆ, ਉਹ ਕੋਈ ਮਤਲਬ ਕਿ ਸੀਗਾ ਸਾਬਕਾ ਅਹੁਦੇਦਾਰ, ਪ੍ਰਧਾਨ ਸੀ ਇੱਕ ਪਤਾ ਨਹੀਂ ਸੈਕਟਰੀ, ਉਹ ਕਿਤੇ ਬੋਲਣ ਲੱਗਾ ਤੇ ਦੂਜੀ ਧਿਰ ਜਿਹੜੀ ਮੌਜੂਦਾ ਸੀ, ਬਸ ਇੱਥੋਂ ਹੀ ਬੋਲ ਬੁਲਾਰਾ ਹੋ ਗਿਆ।
ਜੀ। ਜੀ। ਹੂੰ। ਜੀ।
ਤੇ ਮੈਂ ਵੀਡੀਓ ਦੇਖ ਰਿਹਾ ਸੀ, ਗੁਰੂ ਸਾਹਿਬ ਦੇ ਜਿਹੜੇ ਸਰੂਪ ਆ ਉਹਨਾਂ ਦੇ ਅੱਗੇ ਤਾਬਿਆ ਆਪਾਂ ਕੁਝ ਸ਼ਸਤਰ ਦੇਖਦੇ ਆ ਨਾ, ਤੋ ਤੀਰ ਜਿਹੜਾ ਪਿਆ ਸੀਗਾ ਉਹ ਇੱਕ ਬੀਬੀ ਉਹ ਚੁੱਕੀ ਫਿਰਦੀ ਆ।
ਹੂੰ। ਜੀ ਜੀ। ਬਿਲਕੁਲ। ਹੂੰ। ਬੀਬੀ ਨੇ ਉਹ ਚੱਕ ਲਿਆ।
ਦੱਸੋ ਕਮਾਲ ਦੀ ਗੱਲ ਆ।
ਓ ਹੋ ਹੋ, ਡਰ ਨਹੀਂ ਜਮਾਂ ਕਿਸੇ ਪਾਸੇ।
ਡਰ ਇਹਨਾਂ ਨੂੰ ਗੁਰੂ ਦਾ ਹੀ ਨਹੀਂ ਹੈਗਾ ਤੇ ਕਿਹਦਾ ਡਰ ਆ ਹੋਰ?
ਹੂੰ। ਜੀ।
ਜੇ ਇਹਨਾਂ ਨੂੰ ਗੁਰੂ ਦਾ ਡਰ ਹੋਵੇ, ਕਿੱਡੀ ਕੁ ਗੱਲ ਹੈ ਜੇ ਕੋਈ ਸੰਬੋਧਨ ਕਰਨ ਲੱਗਾ।
ਹੂੰ।
ਪਹਿਲੀ ਗੱਲ ਮੈਂ ਤੇ ਹੈਰਾਨ ਆ ਸਰ, ਮੈਂ ਇਹੋ ਜਿਹੇ ਮਾਮਲੇ ਵੀ ਦੇਖੇ ਆ ਕਿ ਮਰਗਾਂ ਦੇ ਭੋਗ ਤੇ ਬੋਲਣ ਤੋਂ ਲੋਕ ਨਾਰਾਜ਼ ਹੋ ਜਾਂਦੇ ਆ ਕਿ ਮੈਨੂੰ ਬੋਲਣ ਦਾ ਮੌਕਾ ਨਹੀਂ।
ਬਿਲਕੁਲ, ਇਹ ਤੇ ਇੱਕ ਮਿੱਤਰ ਨੇ ਵੀ ਦੱਸੀ ਜੀ।
ਅੱਛਾ, ਬੋਲਣਾ 75% ਝੂਠ ਬੋਲਣਾ ਹੁੰਦਾ ਹੈ। ਉਹ ਬੰਦੇ ਨੇ ਭਾਵੇਂ ਜਿੰਨੇ ਮਰਜ਼ੀ ਦੁੱਖ ਦਿੱਤੇ ਹੋਣ, ਐਵੇਂ ਕਹੀ ਜਾਣਗੇ ਇਹਦੇ ਵਰਗਾ ਬੰਦਾ ਹੀ ਨਹੀਂ ਜਾਣਤੇ ਹੈਗਾ।
ਹੂੰ। ਜੀ ਜੀ। ਬਿਲਕੁਲ ਬਿਲਕੁਲ।
ਭਾਵੇਂ ਅੰਦਰੋਂ ਅੰਦਰੋਂ ਕਹਿੰਦੇ ਹੁਣ ਚੰਗਾ ਹੀ ਹੋਇਆ, ਰੜ ਗਿਆ, ਟਿਪ ਗਿਆ।
ਹੂੰ।
ਮਾਫ਼ ਕਰਨਾ, ਹਕੀਕਤਾਂ ਨੇ ਇਹ।
ਜੀ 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 ਜੀ।
ਮੈਂ ਵੀ ਇੱਥੇ ਤੁਹਾਡੇ ਵਿੱਚ ਹੀ ਰਹਿਣਾ।
ਬਿਲਕੁਲ ਬਿਲਕੁਲ।
ਮਤਲਬ ਕਿ ਭੋਗ ਤੇ ਬੋਲਣ ਤੋਂ ਲੜ ਪੈਂਦੇ ਨੇ, ਨਾਰਾਜ਼ ਹੋ ਜਾਂਦੇ ਨੇ।
ਹੂੰ। ਉਹ ਇੱਕ ਮਿੱਤਰ ਨੇ ਦੱਸਿਆ, ਉਹ ਨਾ ਭੋਗ ਤੇ ਜਿਵੇਂ ਬੋਲਦੇ ਹੁੰਦੇ, ਇੱਕ ਬੰਦੇ ਨੂੰ ਦੇ ਦਿੰਦੇ ਮਾਈਕ ਵੀ ਭਾਈ ਸਾਰਿਆਂ ਦੇ ਨਾਮ ਬੋਲਦੀ ਜਾਂ ਜੀ ਆਇਆਂ ਕਹਿ ਦੀ।
ਇਹ
ਉਹਨੇ ਵੀ ਇੱਕ ਦਿਨ ਆਪਦੀ ਦੁੱਖ ਭਰੀ ਕਹਾਣੀ ਸੁਣਾਈ, ਕਹਿੰਦਾ ਯਾਰ ਲੋਕ ਨਾਮ ਬੁਲਾਉਣ ਦੀਆਂ ਪਰਚੀਆਂ ਭੇਜਣ ਲੱਗ ਜਾਂਦੇ, ਕਹਿੰਦਾ ਉਹਦੇ ਪਿੱਛੇ ਵੀ ਲੜ ਪੈਂਦੇ ਆ, ਬਾਅਦ ਚ ਮੈਨੂੰ ਘੇਰੀ ਖੜੇ ਹੁੰਦੇ ਆ।
ਅਰੇ ਨਹੀਂ ਜੀ, ਮਤਲਬ ਕਿ ਹਾਂ, ਸਟੇਜ ਸੈਕਟਰੀਆਂ ਦਾ ਵੀ ਬੁਰਾ ਹਾਲ ਹੈ, ਮੈਂ ਲਾਇਆ ਸਾਹਿਬ, ਇਹ ਵੀ ਤੰਗ ਹੀ ਰਹਿੰਦੇ ਨੇ ਵਿਚਾਰੇ।
ਹੂੰ। ਜੀ। ਬਿਲਕੁਲ।
ਤਾਂ ਮਤਲਬ ਸਾਡਾ ਨਾ ਇੱਕ ਯਾਰ ਆ ਕਾਲਾ, ਬੜੀ ਤਗੜੀ ਚੈਂਪੀਅਨਸ਼ਿਪ ਕਰਾਉਂਦਾ।
ਜੀ।
ਉਹ ਕਹਿੰਦਾ ਲੋਕਾਂ ਨੇ ਕੀ ਤਮਾਸ਼ਾ ਬਣਾਇਆ, 10 ਰੁਪਈਏ 100 ਰੁਪਈਆ ਦੇ ਕੇ ਕਮੈਂਟੇਟਰ ਨੂੰ ਕਹਿੰਦੇ ਆ ਕਿ ਫਲਾਣੇ ਨੇ ਫਲਾਣੀ ਰੇਟ ਤੇ ਲਾਤਾ, ਨਾ ਬੁਲਾਉਣਾ ਤੇ 10,000 ਦਿਓ ਕਿਸੇ ਪਲੇਅਰ ਨੂੰ, ਕੁਝ ਉਹਦਾ ਵੀ ਬਣੇ ਤੇ ਕੁਝ ਤੁਹਾਨੂੰ ਵੀ ਪਤਾ ਲੱਗੇ।
ਹੂੰ। ਜੀ। ਤੁਹਾਨੂੰ ਵੀ ਬਣੇ, ਬਿਲਕੁਲ।
ਮਤਲਬ ਕਿ ਇਹ ਠੀਕ ਹੈ ਯਾਰ, ਕੋਈ 10 ਰੁਪਏ ਕੋਈ 100 ਰੁਪਏ ਦੇ ਕੇ ਤੇ ਨਾਮ ਕਿਹਾ ਯਾਰ, ਪਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਹਰਕਤਾਂ ਬੀਬੀਆਂ ਇਹ ਕਰੀ ਜਾਂਦੀਆਂ ਨੇ ਤੇ ਦੱਸੋ ਕੀ ਕਰੋਗੇ?
ਹੂੰ। ਹੂੰ।
ਮਤਲਬ ਕਿ ਇਹ ਸਭ ਕੁਝ ਹੈ ਗੋਲਕ ਵਾਸਤੇ ਸਰ। ਜੇ ਸੇਵਾ ਹੀ ਕਰਨੀ ਹੋਵੇ, ਸੇਵਾ ਲਈ ਕੋਈ ਪਦਵੀ ਜ਼ਰੂਰੀ ਨਹੀਂ ਹੁੰਦੀ।
ਹੂੰ ਹੂੰ ਹੂੰ।
ਮੈਂ ਐਸੇ ਬੰਦੇ ਆਪਣੀ ਜ਼ਿੰਦਗੀ 'ਚ ਦੇਖੇ ਨੇ ਕਿ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ, ਸਵੇਰੇ ਤੜਕੇ ਨਿਕਲ ਜਾਂਦੇ ਨੇ ਅੰਮ੍ਰਿਤ ਵੇਲੇ ਗੁਰੂ ਘਰ ਨਿਸ਼ਕਾਮ ਸੇਵਾ ਕਰਨੀ ਆ, ਪ੍ਰਸ਼ਾਦਾ ਵੀ ਘਰੇ ਆ ਕੇ ਛਕਣਾ, ਪ੍ਰਸ਼ਾਦਾ ਵੀ ਘਰੇ ਆ ਕੇ ਛਕਣਾ ਸਵੇਰ ਵਾਲਾ।
ਬਿਲਕੁਲ। ਜੀ। ਹੂੰ। ਚੁੱਪ ਚਪੀਤੇ ਜਾਣਾ, ਚੁੱਪ ਚਪੀਤੇ ਆ ਜਾਣਾ। ਜੀ। ਬਿਲਕੁਲ।
ਤਾਂ ਮਤਲਬ ਇਹ ਹੁੰਦੀ ਹੈ ਸੇਵਾ ਸਰ।
ਹੂੰ ਹੂੰ ਹੂੰ।
ਆਹ ਕਾਹਦੀ ਸੇਵਾ ਤੇ ਆਹ ਕਾਹਦੀਆਂ ਇਹ ਗੱਲਾਂ ਨੇ, ਬਹੁਤ ਦੁਖਦਾਇਕ ਚੀਜ਼ਾਂ ਨੇ ਸਰ।
ਜੀ ਜੀ ਜੀ, ਬਿਲਕੁਲ। ਜੀਵੀ ਜੀ ਵੀ ਇਹੀ ਕਹਿ ਰਹੇ ਨੇ ਕਿ ਗੁਰੂ ਘਰਾਂ ਦੇ ਵਿੱਚੋਂ ਕਹਿੰਦੇ ਗੋਲਕ ਚੱਕਦੇ ਅੱਧੀਆਂ ਲੜਾਈਆਂ ਜਿਹੜੀਆਂ ਮੁੱਕ ਜਾਣੀਆਂ ਨੇ।
ਨਹੀਂ, ਗੋਲਕ ਤੇ ਕਿਉਂ ਚੱਕੀਏ ਸਰ?
ਹੂੰ।
ਗੋਲਕ ਭੁੱਖੇ ਨੂੰ ਰੋਟੀ ਦਿੰਦੀ ਹੈ,
ਪਰ ਇੱਥੇ ਹੁਣ ਮਸਲੇ ਹੋਰ ਬਣ ਗਏ ਨਾ ਜੀ।
ਉਹ ਨਿਥਾਵੇਂ ਨੂੰ ਥਾਂ ਦਿੰਦੀ ਹੈ ਸਰ।
ਜੀ।
ਠੀਕ ਹੈ ਨਾ? ਗੋਲਕ ਚੁੱਕਣ ਦੀ ਜ਼ਰੂਰਤ ਨਹੀਂ, ਗੋਲਕ ਦੀ ਜਿਹੜੇ ਦੁਰਵਰਤੋਂ ਕਰਦੇ ਇਹਨਾਂ ਨੂੰ ਚੁੱਕਣ ਦੀ ਜ਼ਰੂਰਤ ਹੈ।
ਹੂੰ। ਇਹਨਾਂ ਨੂੰ ਚੁੱਕਣ ਦੀ ਜ਼ਰੂਰਤ ਹੈ, ਬਿਲਕੁਲ ਬਿਲਕੁਲ।
ਗੁਰੂ ਕੀ ਗੋਲਕ ਕੌਣ ਚੁੱਕ ਸਕਦਾ ਸਰ?
ਹੂੰ।
ਕਿਸੇ 'ਚ ਹਿੰਮਤ ਹੈ?
ਜੀ।
ਗੁਰੂ ਕੀ ਗੋਲਕ ਦੇ ਨਾਲ ਲੰਗਰ ਚੱਲਦੇ ਨੇ ਸਾਹਿਬ।
ਬਸ ਉਹਨਾਂ ਦਾ ਕਹਿਣ ਦਾ ਮਤਲਬ ਵੀ ਇਹੀ ਸੀਗਾ ਕਿ ਬਾਈ ਜਿਹੜੇ ਜਿਨ੍ਹਾਂ ਨੂੰ ਅਖਤਿਆਰੀ ਮਿਲ ਜਾਂਦੀ ਹੈ, ਮੁਖਤਿਆਰੀ ਮਿਲ ਜਾਂਦੀ ਹੈ ਨਾ, ਉਹ ਉਹਨਾਂ 'ਤੇ।
ਨਹੀਂ ਨਹੀਂ, ਮਤਲਬ ਕਿ ਮੈਂ ਇਸ ਹੱਕ 'ਚ ਨਹੀਂ ਹੈ। ਇਹ ਇੱਕ ਕਾਮਰੇਡੀ ਜਿਹਾ ਤਰਕ ਆ ਕਿ ਪੈਸੇ ਬੰਦ।
ਜੀ। ਹੂੰ।
ਸਰ, ਬਹੁਤ ਲੋੜਵੰਦ ਲੋਕ ਭੋਜਨ ਛਕਦੇ ਨੇ ਗੁਰੂ ਘਰਾਂ 'ਚ।
ਹੂੰ।
ਮੇਰੇ ਪਿੰਡ ਦੇਖਿਆ ਤੁਸੀਂ? ਤੁਸੀਂ ਨਹੀਂ ਗਏ ਹੋਵੋਗੇ।
ਜੀ, ਸ਼ਾਇਦ ਮੈਂ ਨਹੀਂ ਗਿਆ ਤੁਹਾਡੇ।
ਮੇਰੇ ਪਿੰਡ ਬਈ ਮਤਲਬ ਕਿ ਲੰਗਰ ਹਾਲ ਬਣਿਆ, ਠੀਕ ਹੈ ਜੀ, ਤੇ ਲੰਘਦਾ ਟੱਪਦਾ ਗਰੀਬ ਗੁਰਬਾ ਇੱਕ ਆਸ ਨਾਲ ਜਾਂਦਾ, ਪ੍ਰਸ਼ਾਦਾ ਛਕਦਾ।
ਹੂੰ। ਜੀ ਜੀ ਜੀ।
ਤੇ ਹੁਣ ਸਾਡੇ ਵੀ ਬੰਦੇ, ਉਹਨਾਂ ਦਾ ਵੀ ਥੋੜਾ ਦਿਮਾਗ ਭੋਇਆ ਹੋਇਆ, ਇਹ ਇੱਦਾਂ ਕਰਦੇ ਬਾਬੇ, ਇੱਦਾਂ ਕਰਦੇ।
ਹੂੰ।
ਮੈਂ ਕਿਹਾ ਨਹੀਂ, ਜਿੰਨਾ ਚਿਰ ਮੇਰੇ ਤੇ ਸਾਹ ਚੱਲਦੇ ਆ ਲੰਗਰ ਵਾਸਤੇ ਦੇਵਾਂਗੇ ਯਾਰ।
ਜੀ ਜੀ ਜੀ।
ਕੋਈ ਇੱਕ ਬੰਦਾ ਵੀ ਤੁਹਾਡੇ ਦਸਵੰਧ ਨਾਲ ਭੋਜਨ ਛਕਿਆ ਤੇ ਕੌਣ ਆ ਤੁਹਾਡੇ ਵਰਗਾ?
ਹੂੰ ਹੂੰ, ਬਿਲਕੁਲ ਬਿਲਕੁਲ।
ਤਾਂ ਮਤਲਬ ਇਹ ਹੈ ਕਿ ਇਹ ਕਾਮਰੇਡੀ ਜਿਹਾ ਤਰਕ ਹੈ।
ਬਸ ਚੰਗੇ ਪਾਸੇ ਲੇਖੇ ਲੱਗ ਜੇ ਮਿੰਟੂ ਜੀ, ਇਹ ਚੀਜ਼ ਹੈ।
ਹਾਂ, ਮਤਲਬ ਕਿ ਚੰਗੇ ਬੰਦਿਆਂ ਨੂੰ ਉੱਥੇ ਅਹੁਦੇਦਾਰ ਬਣਾਓ, ਕਮੇਟੀਆਂ ਚ ਲਿਆਓ, ਉਹ ਠੀਕ ਰਹੇਗਾ।
ਜੀ ਜੀ ਜੀ, ਬਿਲਕੁਲ ਬਿਲਕੁਲ। ਬਿਲਕੁਲ ਮਿੰਟੂ ਜੀ, ਆਪਾਂ ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਫੇਰ ਮੁੜੀਏ, ਉਧਰ ਦੀ ਇੱਕ ਗੱਲਬਾਤ ਹੋਰ ਕਰੀਏ। ਆਪਾਂ ਦੇਖਿਆ ਕਿ ਆਪ ਦੇ ਪਿੱਛੇ ਜੇ ਇਹਨਾਂ ਦਾ ਟਿਕਟਾਂ ਵਾਲਾ ਰੌਲਾ ਜਿਹਾ ਬਹੁਤ ਪਿਆ, ਟਿਕਟਾਂ ਵੇਚਣ ਦਾ ਵੀ ਇਲਜ਼ਾਮ ਜਿਹਾ ਲੱਗਿਆ, ਟਿਕਟਾਂ ਜਿਹੜੇ ਉਹ ਬਣਦੇ ਸੀ ਕਹਿ ਲਓ ਜਿਨ੍ਹਾਂ ਦਾ ਆਪਾਂ ਉਦੋਂ ਵੀ ਸ਼ਬਦ ਵਰਤੇ ਡਿਜ਼ਰਵ ਕਰਦੇ ਸੀ, ਉਹਨਾਂ ਨੂੰ ਨਹੀਂ ਦਿੱਤੀਆਂ, ਨਵੇਂ ਆਇਆਂ ਨੂੰ ਦੇ ਦਿੱਤੀਆਂ। ਇੱਕ ਇਹਨਾਂ ਨੇ ਇਹੋ ਜਿਹਾ ਟਿਕਟ ਵੰਡ ਦਾ ਪ੍ਰੋਗਰਾਮ ਕੀਤਾ ਕਿ ਮੁਸਲਮਾਨ ਭਾਈਚਾਰਾ ਇਹਨਾਂ ਦੇ ਨਾਲ ਗੁੱਸੇ ਹੋ ਗਿਆ। ਇਹ ਕੀ ਮਸਲਾ ਹੈ ਜੀ?
ਦੇਖੋ, ਮੁਸਲਮ ਭਾਈਚਾਰਾ ਹੋਰ ਇਹਨਾਂ ਦੇ ਹਾਰ ਪਾਵੇ।
ਹੂੰ।
ਸੰਗਰੂਰ ਦੇ ਵਿੱਚ ਮਲੇਰਕੋਟਲਾ, ਹੁਣ ਤੇ ਵੈਸੇ ਉਹ ਜ਼ਿਲ੍ਹਾ ਬਣ ਗਿਆ।
ਜੀ।